ਨਿੱਕੇ ਹੁੰਦੇ ਪੜ੍ਹਦੇ ਹੁੰਦੇ ਸਾਂ ਸਵੇਰ ਦੀ ਸੈਰ। ਸਵੇਰ ਦੀ ਸੈਰ ਤੇ ਕੀਤੀ ਨਹੀਂ, ਸ਼ਾਮ ਦੀ ਸੈਰ ਕਰਨ ਵਾਸਤੇ ਮੈਂ ਬਹੁਤ ਹੀ ਦੂਰ ਨਿਕਲ ਗਿਆ। ਕਾਹਲੀ ਕਾਹਲੀ ਕਦਮਾਂ ਦੇ ਨਾਲ ਤੁਰਦਾ ਹੋਇਆ ਮੈਂ ਇੰਨੀ ਜਗ੍ਹਾ ਤੇ ਨਿਕਲਿਆ ਪਈ ਆਸੇ ਪਾਸੇ ਮੈਨੂੰ ਕੁਛ ਵੀ ਹੋਰ ਦਿਖਾਈ ਨਹੀਂ ਸੀ ਦੇ ਰਿਹਾ। ਇੱਕ ਪਾਸੇ ਕੀ ਵੇਖਿਆ, ਸੜਕ ਦੇ ਉੱਤੇ ਲਿਖਿਆ ਸੀ ਇੱਕ ਸਿਰ। ਇੱਕ ਸਿਰ ਲਿਖਿਆ ਹੋਇਆ ਪੜ੍ਹ ਕੇ ਮੈਂ ਆਪਦੇ ਸਿਰ ਵੱਲ ਹੱਥ ਮਾਰਿਆ, ਕਿਤੇ ਮੇਰੇ ਸਿਰ ਦੀ ਗੱਲ ਤੇ ਨਹੀਂ ਹੋ ਰਹੀ। ਅੱਗੇ ਥੋੜ੍ਹਾ ਜਿਹਾ ਗਿਆ ਤੇ ਬਹੁਤ ਸੋਹਣਾ ਸੋਹਣਾ ਮੈਦਾਨ ਸੀ। ਇੱਕ ਪਾਸੇ ਸੜਕ ਸੀ, ਸੜਕ ਦੇ ਦੂਜੇ ਪਾਸੇ ਜਦੋਂ ਮੈਂ ਝਾਤੀ ਮਾਰੀ ਤੇ ਮੇਰੇ ਹੈਰਾਨੀ ਦੀ ਕੋਈ ਹੱਦ ਨਾ ਰਹੀ। ਹੈਰਾਨੀ ਦੀ ਹੱਦ ਇਸ ਕਰਕੇ ਰਹੀ ਕਿਉਂਕਿ ਉੱਥੇ ਲਿਖਿਆ ਸੀ ਪਾਕਿਸਤਾਨ ਰੋਡ। ਮੈਂ ਸੋਚਿਆ ਮੈਂ ਪਾਕਿਸਤਾਨ ਪਹੁੰਚ ਗਿਆ ਵਾਂ। ਚਲੋ, ਪਾਕਿਸਤਾਨ ਦਾ ਨਾਂ ਸੁਣ ਕੇ ਨਨਕਾਣਾ ਸਾਹਿਬ ਦੀ ਯਾਦ ਆਈ ਤੇ ਕਾਹਲੀ ਕਾਹਲੀ ਕਦਮਾਂ ਦੇ ਨਾਲ ਮੈਂ ਅੱਗੇ ਵਧ ਗਿਆ। ਅੱਗੇ ਵਧ ਗਿਆ, ਸਿਹਤ ਪੱਖੋਂ ਥੋੜ੍ਹਾ ਭੱਜ ਨੱਸ ਕੇ ਮੈਂ ਕਿਹਾ ਸਾਹ ਲੈ ਲਈਏ। ਸਾਹ ਲੈਣ ਵਾਸਤੇ ਮੈਂ ਇੱਕ ਰੁੱਖ ਦੇ ਥੱਲੇ ਬੈਠ ਗਿਆ। ਉੱਥੇ ਇੱਕ ਪੱਥਰ ਸੀ, ਪੱਥਰ ਦੇ ਉੱਤੇ ਬਹਿ ਕੇ ਆਨੰਦ ਮਾਣਿਆ। ਨਨਕਾਣਾ ਸਾਹਿਬ ਦੀ ਯਾਦ ਨਾਲ ਮਹਾਰਾਜਾ ਰਣਜੀਤ ਸਿੰਘ ਦੀ ਯਾਦ ਆਈ ਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਯਾਦ ਕਰਕੇ ਮੁੱਛਾਂ ਨੂੰ ਦਿੱਤਾ ਤਾਅ ਤੇ ਸੋਚਿਆ ਵੀ ਮਨਾ, ਸਾਡਾ ਰਾਜ ਫੇਰ ਆਏਗਾ, ਕੋਈ ਝੂਰਨ ਦੀ ਲੋੜ ਨਹੀਂ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਬਹੁਤ ਹੀ ਸੋਹਣਾ ਰਾਜ ਸੀ ਤੇ ਅਸੀਂ ਫੇਰ ਕਿਸੇ ਦਿਨ ਰਾਜ ਕਰਾਂਗੇ। ਇੰਨੀਆਂ ਗੱਲਾਂ ਕਰਦੇ ਕਰਦੇ ਥੱਲੇ ਗਿਆ ਧਿਆਨ, ਥੱਲੇ ਕੀੜੀਆਂ ਦਾ ਭੌਣ ਸੀ ਤੇ ਕੀੜੀਆਂ ਨੇ ਮੈਨੂੰ ਬਹੁਤ ਹੀ ਖਾ ਲਿਆ ਤੇ ਭੜਥੂ ਪੈ ਗਿਆ। ਉੱਥੋਂ ਕਾਹਲੀ ਕਾਹਲੀ ਕਦਮਾਂ ਨਾਲ ਤੁਰਦਾ ਹੋਇਆ ਅੱਗੇ ਪਹੁੰਚਿਆ ਮੈਂ ਰਾਣੀ ਦੇ ਮਹਿਲ 'ਚ। ਰਾਣੀ ਦੇ ਮਹਿਲ ਦੇ ਵਿੱਚ ਪਹੁੰਚ ਕੇ ਅੱਗੇ ਕੀ ਵੇਖਿਆ, ਅੱਗੇ ਫੇਰ ਲਿਖਿਆ ਸੀ ਇੱਕ ਸਿਰ। ਮੈਂ ਮਿੱਤਰਾ, ਅੱਜ ਸਿਰਾਂ ਦੇ ਮੁੱਲ ਪੈਣਗੇ, ਜਿੱਥੇ ਵੇਖੋ ਏ ਹੈੱਡ ਹੀ ਲਿਖਿਆ ਹੋਇਆ ਵਾ। ਥੋੜ੍ਹਾ ਜਿਹਾ ਹੋਰ ਅੱਗੇ ਗਿਆ, ਅੱਗੇ ਕੀ ਵੇਹਨਾ ਵੀ 139 ਨੰਬਰ ਰਾਣੀ ਦਾ ਘਰ ਸੀ ਤੇ ਉਹਨੂੰ ਕਿਸੇ ਨੇ ਤਹਿਸ ਨਹਿਸ ਕਰਤਾ ਸੀ। ਉਹਦੀ ਉੱਪਰਲੀ ਛੱਤ ਪੂਰੀ ਫਟ ਗਈ ਸੀ ਤੇ ਮੈਨੂੰ ਲੱਗਦਾ ਕਿਸੇ ਦੁਸ਼ਮਣ ਦਾ ਕੰਮ ਸੀ ਤੇ ਮੈਂ ਸੋਚਿਆ ਰਾਜੇ ਨੂੰ ਜਾ ਕੇ ਦੱਸਦੇ ਆਂ। ਹਨੇਰਾ ਹੋ ਗਿਆ ਸੀ, ਪਰਛਾਵਾਂ ਪਰਛਾਵੀਂ ਹੁੰਦਾ ਹੋਇਆ ਮੈਂ ਰਾਜੇ ਨੂੰ ਲੱਭਦਾ ਲੱਭਦਾ ਆਖਰਕਾਰ ਇੱਕ ਨੁੱਕਰ ਦੇ ਉੱਤੇ ਕੀ ਵੇਖਿਆ, ਲਿਖਿਆ ਸੀ ਰਾਜੇ ਦਾ ਮਹਿਲ। ਮੈਂ ਸੋਚਿਆ ਵੀ ਇੱਥੇ ਲਾਗੇ ਸ਼ਾਗੇ ਤੇ ਰਾਜੇ ਦਾ ਮਹਿਲ ਹੋਊਗਾ ਤੇ ਰਾਜੇ ਨੂੰ ਇਸ ਗੱਲ ਦੀ ਖਬਰ ਕੀਤੀ ਜਾਵੇ। ਅੱਗੇ ਗਿਆ, ਕੀ ਵੇਖਿਆ ਵੀ ਰਾਜੇ ਦੇ ਮਹਿਲ ਨੂੰ ਸਾਰੇ ਪਾਸਿਓਂ ਜਿੰਦਰੇ ਲੱਗੇ ਹੋਏ ਸਨ, ਮੋਟੀ ਮੋਟੀ ਹਰੇ ਰੰਗ ਦੀ ਜਿਹੜੀ ਚਾਰ ਦੀਵਾਰੀ ਕੀਤੀ ਹੋਈ ਸੀ। ਮੈਨੂੰ ਆਇਆ ਭਾਊ ਦਾ ਚੇਤਾ, ਭਾਊ ਦਾ ਘਰ ਲਾਗੇ ਹੀ ਹੈ। ਭਾਊ ਦੇ ਘਰ ਵੱਲ ਮਾਰੀ ਝਾਤੀ ਤੇ ਭਾਊ ਨੂੰ ਕੀਤਾ ਫੋਨ, "ਭਾਊ ਆ ਜਾ, ਰਾਜੇ ਦਾ ਘਰ ਤੋੜੀਏ।" ਭਾਊ ਆਂਹਦਾ, "ਮੈਂ ਤੇ ਪੱਥਰ ਤੋੜਨੇ ਆ ਭਰਾਵਾ ਕੰਮ ਤੇ ਤੂੰ ਆਪਦਾ ਕੰਮ ਕਰ, ਮੈਂ ਬਿਜੀ ਆਂ।" ਇੰਨੀ ਗੱਲ ਸੁਣ ਕੇ ਸੰਘਣੇ ਰੁੱਖਾਂ ਥਾਣੀ ਮੈਂ ਮਾਰੀ ਝਾਤੀ, ਕੀ ਵੇਖਿਆ ਵੀ ਇੱਕ ਭੂਤਾਂ ਵਾਲੀ ਗੁਫਾ ਵਾ। ਉਹ ਗੁਫਾ ਨੂੰ ਵੇਖਣ ਵਾਸਤੇ ਮੈਂ ਅੱਗੇ ਵਧਿਆ ਵੀ ਕੋਈ ਭੂਤ ਹੋਵੇ, ਉਹਦਾ ਕਲਿਆਣ ਹੀ ਕਰ ਜਾਈਏ, ਸਿੰਘ ਆਏ ਆ ਤੇ ਭੂਤਾਂ ਦੇ ਦਰਸ਼ਨ ਕਰ ਜਾਈਏ ਤੇ ਭੂਤਾਂ ਨੂੰ ਦਰਸ਼ਨ ਦੇ ਹੀ ਜਾਈਏ। ਪਰ ਕੀ ਵੇਖਿਆ, ਉਹਦੇ ਵਿੱਚ ਕੁਛ ਵੀ ਨਹੀਂ ਸੀ। ਫਿਰ ਵੀ ਵਾਹਿਗੁਰੂ ਦਾ ਨਾਮ ਜਾਪ ਕਰਕੇ ਉਸ ਭੂਤ ਪ੍ਰੇਤ ਦਾ ਛੁਟਕਾਰਾ ਕਰਕੇ ਉੱਥੋਂ ਅਗਲੇ ਪਾਸੇ ਅਸੀਂ ਚਾਲੇ ਪਾ ਦਿੱਤੇ। ਅੱਗੇ ਤੁਰਦੇ ਤੁਰਾਉਂਦੇ ਕੀ ਵੇਖਿਆ ਵੀ ਇੱਕ ਪਾਸੇ ਸੁੱਕੇ ਥਾਂ ਦੇ ਉੱਤੇ ਇੱਕ ਸਮੁੰਦਰੀ ਬੇੜਾ ਖੜ੍ਹਾ ਸੀ। ਬੇੜਾ ਕਾਫੀ ਹੀ ਵੱਡਾ ਸੀ, ਲੱਗਦਾ ਸੀ ਕਿ ਇਹਦੇ ਸਮੁੰਦਰ ਦੇ ਵਿੱਚੋਂ ਹੁਣੇ ਲਿਆ ਕੇ ਖਿਲਾਰਿਆ ਹੋਵੇ। ਅਗਲੇ ਪਾਸੇ ਕੀ ਵੇਹਨਾ, ਸਮੁੰਦਰ ਦੀਆਂ ਜਿਹੜੀਆਂ ਸਵਾਰੀਆਂ ਇੱਕ ਜਗ੍ਹਾ ਤੇ ਸਾਰੀਆਂ ਇਕੱਠੀਆਂ ਹੋਈਆਂ ਬੈਠੀਆਂ ਹੋਈਆਂ ਸਨ। ਲੱਗਦਾ ਸੀ ਉਹਨਾਂ ਨੂੰ ਕੋਈ ਆਫਤ ਆ ਗਈ ਸੀ। ਪਰ ਮੈਂ ਉਹਨਾਂ ਨੂੰ ਛੱਡ ਕੇ ਹੋਰ ਕਾਹਲੀ ਕਾਹਲੀ ਕਦਮਾਂ ਦੇ ਨਾਲ ਅੱਗੇ ਵਧਦਾ ਗਿਆ। ਅੱਗੇ ਵਧਦਾ ਵਧਦਾ ਇੱਕ ਰੁੱਖ ਦੇ ਲਾਗੋਂ ਦੀ ਵੇਖਿਆ, ਦੂਰ ਮੈਨੂੰ ਸਮੁੰਦਰ ਦਿਸਿਆ। ਸਮੁੰਦਰ ਦਾ ਨਜ਼ਾਰਾ ਬਹੁਤ ਹੀ ਖੂਬਸੂਰਤ ਸੀ, ਬਹੁਤ ਮਿੱਠੀ ਮਿੱਠੀ ਹਵਾ ਵਗ ਰਹੀ ਸੀ। ਮੈਂ ਕੀ ਸੋਚਿਆ ਵੀ ਹੁਣ ਸਮਾਂ ਹੋ ਗਿਆ, ਇੱਥੇ ਬਹਿ ਕੇ ਆਪਦਾ ਨਿਤਨੇਮ ਪੂਰਾ ਕਰ ਲਈਏ ਤੇ ਰਹਿਰਾਸ ਸਾਹਿਬ ਪੜ੍ਹ ਲਈਏ। ਤੁਸੀਂ ਵੀ ਪੜ੍ਹੋ ਕਿ ਗੁਰੂ ਸਾਹਿਬ ਕਹਿੰਦੇ, "ਸੋਧਤ ਸੋਧਤ ਤਤ ਵਿਚਾਰਿਆ, ਨਾਮ ਬਿਨਾ ਕੁਛ ਨਾਹੀ ਸਰ ਪਰਹਾਰਿਆ।" ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।